ਤੇ ਮੈਨੂੰ ਕੀ ਕਹਿਣਾ ਹੈ ਅਗਰ ਅੱਛੇ ਕੰਮ ਕਰੋਗੇ ਤਾਂ ਵੈਲਕਮ ਕਰਨਗੇ ਅਗਰ ਝੂਠ ਬੋਲੋਗੇ ਕਫਰ ਤੋ ਲੋਗੇ ਝੂਠੀਆਂ ਗਾਰੰਟੀਆਂ ਦੋਗੇ ਕੰਮ ਕੁਝ ਹੋਗਾ ਨਹੀਂ ਤਾਂ ਵਿਰੋਧ ਤਾਂ ਹੋਗੇ ਸਰ ਪੰਜਾਬ ਦੀ ਪੋਲਿਟਿਕਸ ਵਿੱਚ ਇਲੈਕਸ਼ਨਸ ਤੋਂ ਪਹਿਲਾਂ ਇੱਕ ਹੋਰ ਵੀਡੀਓ ਆ ਚੁੱਕੀ ਹੈ ਉਹਦਾ ਕਿਸ ਤਰ੍ਹਾਂ ਦਾ ਸਿਗਨੀਫਿਕੈਂਸ ਦੇਖਦੇ ਵੇਖੋ ਅਨਫੋਰਚੂਨੇਟ ਹੈ ਕਿ ਜਿਹੜੇ ਲੋਕ ਮਾਗਦਰਸ਼ਨ ਦੇਣ ਵਾਲੇ ਨੇ ਜਿਨ੍ਹਾਂ ਨੂੰ ਯੂਥ ਲੁੱਕ ਅਪ ਕਰਦਾ ਹੈ ਆਈਕਨਸ ਮੰਨਦਾ ਚੀ ਮਿਸਟਰਸ ਮਿਸਟਰਸ ਦੇ ਉਹਨਾਂ ਦੇ ਸ਼ਲੀਲ ਵੀਡੀਓਜ਼ ਆਣਾ ਮੇਰਾ ਖਿਆਲ ਉਹਨਾਂ ਮੰਤਰੀਆਂ ਨੂੰ ਖੁਦ ਸ਼ਰਮ ਹੋ ਕੇ ਹੁਣ ਤੱਕ ਹੀ ਸ਼ੁੱਡ ਹੈਵ ਕੁਇਟ ਪਬਲਿਕ ਲਾਈਫ ਹੀ ਕੁਇਟ ਕਰ ਦੇਣੀ ਚਾਹੀਦੀ ਸੀ ਤੇ ਉਸ ਚੀ ਮਿਸਟਰ ਨੂੰ ਜਿਹਦੇ ਮੰਤਰੀਆਂ ਦੇ ਇਹੋ ਜਿਹੇ ਵੀਡੀਓਜ਼ ਆਉਂਦੇ ਨੇ ਹੀ ਸ਼ੁੱਡ ਹੈਵ ਟੇਕਨ ਇਮੀਡੀਏਟ ਐਕਸ਼ਨ ਬਟ ਮੈਂ ਹੁਣ ਵੇਖ ਲਿਆ ਕਿ ਹੁਣ ਭਗਵੰਤ ਮਾਨ ਨੇ ਤੇ ਆਪ ਨੇ ਕਮਾਣੀ ਬਣਾ ਲਿਆ ਕੁਝ ਹੁੰਦਾ ਫਿਰ ਆਪਾਂ ਟਾਈਮ ਕੱਢੀਏ ਦੁਹਰੀ ਵਾਰ ਤੇ ਕਿਸੇ ਸੰਭ ਲੈ ਕੇ ਰਿਹਾ ਚੱਲ ਹੁਣ ਛੇ ਛੇ ਅੰਡੀਗੜ੍ਹ ਚ ਰੋਡ ਸ਼ੋਅ ਕੱਢਿਆ ਗਿਆ ਗੱਲ ਕੇਜਰੀਵਾਲ ਵੱਲੋਂ ਉੱਥੇ ਮਨੀਸ਼ तिवारी ਵੀ ਨਾਲ ਸੀ ਉਹਨਾਂ ਨੇ ਪੰਨਾ ਤੇ ਮੇਰੀ ਕਲਸਰ ਆਪਾਂ ਛੱਡੀ ਕੇਜਰੀਵਾਲ ਦੀ ਕੋਈ ਨਵੀਂ ਗੱਲ ਹੈ ਬੰਦਵਾ ਸਾਹਿਬ ਭਾਈਵਾ ਜੀ ਭਾਈਵਾ ਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਕਿਹਾ ਕਿ 4 ਤਰੀਕ ਨੂੰ ਰਾਹੁਲ ਜੀ ਜਿਹੜੇ ਨੇ ਉਹ ਵਿਦੇਸ਼ ਯਾਤਰਾ ਚਲੇ ਜਾਊਗੇ ਤੇ ਕੇਜਰੀਗੜ੍ਹ ਦੀ ਜੇਲ ਤੇ ਮੋਦੀ ਸਾਹਿਬ ਇਹ ਲੰਮੀ ਯਾਤਰਾ ਤੇ ਗੁਫਾ ਚੱਲੇ ਨੇ ਮੇਰਾ ਖਿਆਲ ਇਹਨਾ ਤੇ ਚੀਫ ਮਿਨਿਸਟਰ ਸਾਹਿਬ ਨੂੰ ਸਾਰੇ ਇਹਦੇ ਪ੍ਰੋਗਰਾਮ ਪਤਾ ਕਿ ਮੋਦੀ ਸਾਹਿਬ ਪੱਕੇ ਤੌਰ ਇੱਕ ਗੁਫਾ ਚ ਚੱਲੇ ਨੇ ਕੋਈ ਜੇਲ ਚ ਚੱਲੇ ਆ ਕੋਈ ਵਿਦੇਸ਼ ਚ ਚੱਲੇ ਆ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹ ਉਹਨਾਂ ਦੇ ਇਹ ਉਹਨਾਂ ਦੇ ਉਹ ਪ੍ਰੋਟੋਕਾਲ ਨੂੰ ਵੇਖਦੇ ਨੇ ਸਾਰੇ ਲੀਡਰਾਂ ਨੂੰ ਸੋ ਉਹਨਾਂ ਨੂੰ ਹਮੇਸ਼ਾ ਮੈਚਿਓਰਿਟੀ ਨਾਲ ਗੱਲ ਕਰਨੀ ਚਾਹੀਦੀ ਇਮੈਚੂਰ ਗੱਲਾਂ ਦਾ ਜਿਹੜੀ ਸ਼ੋਭਾ ਦਿੰਦੇ ਵੇਖੋ ਫਰਸਟ ਟਾਈਮ ਚੀਫ ਮਿਨਿਸਟਰ ਉਹਨਾਂ ਨੂੰ ਮੈਚਿਓਰਿਟੀ ਨਾਲ ਗੱਲ ਕਰਨੀ ਚਾਹੀਦੀ ਹੈ ਆਪੋਜੀਸ਼ਨ ਦੇ ਵੀ ਲੀਡਰਸ ਦਾ ਇੱਜ਼ਤ ਕਰਨਾ ਚਾਹੀਦਾ ਜੇ ਤੁਸੀਂ ਆਪਣੀ ਲੀਡਰਸ਼ਿਪ ਦੀ ਇੱਜ਼ਤ ਚਾਹੁੰਦੇ ਹੋ ਤੇ ਦੂਸਿਆਂ ਦੀ ਵੀ ਇੱਜ਼ਤ ਕਰਨਾ ਚਾਹੀਦਾ ਚਾਹਤ ਰੀਜ਼ਲਟ ਕੀ ਹੋਏਗਾ ਸਰ ਬੀਜਪੀ ਕਹਿ ਰਹੀ ਹੈ ਕਿ ਸਰ ਚਾਹਤ ਰੀਜ਼ਲਟ ਕੀ ਹੋਏਗਾ ਕਾਂਗਰਸ ਜਿੱਤ ਨਹੀਂ ਸਰ ਹਿੰਦੁਸਤਾਨ ਬੀਜਪੀ ਕਹਿ ਰਹੀ ਹੈ ਕਿ 1 ਜੂਨ ਨੂੰ ਜੋ ਪੰਜਾਬ ਦੇ ਵਿੱਚ ਹੋਇਆ ਉਸ ਨੂੰ ਲੈ ਕੇ ਪੰਜਾਬ ਦੇ ਲੋਕ ਸੋਚਣਗੇ ਕਿ ਇਹ ਵੋਟ ਵੀ ਜਿਹੜਾ ਹੈ ਉਹ ਸੋਚ ਸਮਝ ਕੇ ਪਾਉਣਗੇ ਬੀਜੇਪੀ ਨੂੰ ਤਾਂ ਪਤਾ ਹੀ ਹੈ ਕਿ 1 ਜੂਨ ਨੂੰ ਹੋਣਾ ਕੀ ਹੈ ਨਾ ਉਹਨਾਂ ਨੂੰ ਤਾਂ ਇਹ ਵੀ ਪਤਾ ਹੈ 4 ਜੂਨ ਨੂੰ ਕੀ ਹੋਣਾ ਹੈ ਤਾਂ ਹੀ ਤੇ ਯਾਤਰਾ ਤੇ ਗੁਫਾਵੇ ਚੱਲੇ ਨੇ ਮੋਦੀ ਸਾਹਿਬ ਉਹਨਾਂ ਨੂੰ ਪਤਾ ਹੀ ਹੈ ਨਾ ਸੋ ਇਹ ਤਾਂ ਸਪਸ਼ਟ ਸੰਕੇਤ ਨੇ ਗੇਮ ਇਜ਼ ਓਵਰ ਫॉर ਬੀਜੇਪੀ